ਅਕਸਰ ਹੀ ਸਰਕਾਰੀ ਡਾਕਟਰਾਂ ਦੀਆਂ ਬੇਧਿਆਨੀਆਂ ਤੇ ਅਨਗਹਿਲੀਆਂ ਸੁਣਨ ਵਿੱਚ ਆਉਂਦੀਆਂ ਨੇ ਪਰ ਕਈ ਵਾਰ ਡਾਕਟਰ ਮਰੀਜ਼ਾਂ ਲਈ ਰੱਬ ਦਾ ਰੂਪ ਬਣ ਕੇ ਉਹਨਾਂ ਦੀ ਜਾਨ ਬਚਾਉਣ ਦਾ ਕੰਮ ਕਰਦੇ ਨੇ ਅਜਿਹਾ ਹੀ ਇੱਕ ਮਾਮਲਾ ਸਿਵਲ ਹਸਪਤਾਲ ਗਰਦਾਸਪੁਰ ਵਿੱਚ ਸਾਹਮਣੇ ਆਇਆ ਹੈ ਜਿੱਥੇ ਡਾਕਟਰ ਮੁਹੱਬਤਪਾਲ ਸਿੰਘ ਅਤੇ ਉਹਨਾਂ ਦੀ ਟੀਮ ਨੇ ਸੀਪੀਆਰ ਦੇ ਕੇ ਇੱਕ ਬੀਐਸਐਫ ਜਵਾਨ ਨੂੰ ਮੌਤ ਦੇ ਮੂੰਹ ਵਿੱਚੋਂ ਕੱਢ ਕੇ ਲਿਆਂਦਾ ਏ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਡਾਕਟਰ ਮੁਹੱਬਤਪਾਲ ਸਿੰਘ ਨੇ ਦੱਸਿਆ ਕਿ ਬੀਐਸਐਫ ਦੇ ਜਵਾਨ ਅੰਬਾਦਾਸ ਭੋਪਸੇ ਨੂੰ ਗੜਾਣਾਵਰ ਤੋਂ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ ਸੀ। ਉਹਨਾਂ ਦੱਸਿਆ ਕਿ ਜਿਸ ਸਮੇਂ ਉਕਤ ਵਿਅਕਤੀ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਲਿਆਂਦਾ ਗਿਆ ਉਸ ਵਕਤ ਉਸਦੀ ਹਾਲਤ ਕਾਫੀ ਖਰਾਬ ਬਣੀ ਹੋਈ ਸੀ। ਉਹਨਾਂ ਨੇ ਦੱਸਿਆ ਕਿ ਇੱਕ ਸਮਾਂ ਰਹਿ ਗਿਆ ਸੀ ਜਦੋਂ ਮਰੀਜ਼ ਦੇ ਦਿਲ ਨੇ ਕੰਮ ਕਰਨਾ ਬਿਲਕੁਲ ਹੀ ਬੰਦ ਕਰ ਦਿੱਤਾ ਸੀ। ਜਿਸ ਤੋਂ ਬਾਅਦ ਉਹਨਾਂ ਦੀ ਟੀਮ ਵੱਲੋਂ ਕਰੀਬ 1 ਘੰਟੇ ਤੱਕ ਮਰੀਜ਼ ਨੂੰ ਸੀਪੀਆਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਸੀਪੀਆਰ ਦੇਣ ਤੋਂ ਬਾਅਦ ਮਰੀਜ਼ ਦੇ ਦਿਲ ਨੇ ਇੱਕ ਵਾਰ ਕੰਮ ਕਰਨਾ ਫਿਰ ਸ਼ੁਰੂ ਕਰ ਦਿੱਤਾ ਪਰ ਗਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਵੈਂਟੀਲੇਟਰ ਦੀ ਸਹੂਲਤਾ ਨਾ ਹੋਣ ਕਰਕੇ ਉਕਤ ਮਰੀਜ਼ ਨੂੰ ਅਮਰਸਰ ਲਈ ਰੈਫਰ ਕਰ ਦਿੱਤਾ ਗਿਆ ਸੀ ਜਿੱਥੇ ਬੀਐਸਐਫ ਜਵਾਨ ਦੀ ਹਾਲਤ ਅੱਗੇ ਨਾਲੋਂ ਬਿਹਤਰ ਦੱਸੀ ਜਾ ਰਹੀ ਹੈ ਹਾਂਜੀ ਮੈਂ ਜੀ ਡਾਕਟਰ ਮੁਹਬਤਪਾਲ ਸਿੰਘ ਸਿਵਲ ਹਸਪਤਾਲ ਗਰਦਾਸਪੁਰ ਚ ਐਸ ਅ ਮੈਡੀਕਲ ਸਪੈਸ਼ਲਿਸਟ 3 ਸਾਲ ਤੋਂ ਕੰਮ ਕਰ ਰਿਹਾ ਜੀ ਇੱਥੇ ਸਾਡੇ ਕੋਲ ਇੱਥੇ ਇੱਕ ਪੇਸ਼ੈਂਟ ਆਇਆ ਸੀਗਾ ਜੀ ਕਲਾਨੌਰ ਤੋਂ ਰੈਫਰ ਹੋ ਕੇ ਇਹ ਬੀਐਸਐਫ ਦਾ ਜਵਾਨ ਸਿਗਾਰੀ ਹੈ ਕਿ ਜਿਹਨੂੰ ਸੱਪ ਨੇ ਸਵੇਰੇ 5 ਵਜੇ ਉਹਦੇ ਬਿਸਤਰੇ ਦੇ ਉੱਤੇ ਹੀ ਵੱਢ ਦਿੱਤਾ ਸੀਗਾ ਕੱਟ ਦਿੱਤਾ ਸੀਗਾ ਪੇਸ਼ੈਂਟ ਉੱਥੇ ਗਿਆ ਸਿਵਲ ਹਸਪਤਾਲ ਕਲਾਨਾਉ ਜਿੱਥੇ ਪ੍ਰੋਪਰ ਫੈਸਿਲਿਟੀ ਨਾ ਹੋਣ ਦੇ ਕਾਰਨ ਪੇਸ਼ੈਂਟ ਨੂੰ ਸਾਡੇ ਕੋਲ ਇੱਥੇ ਸਿਵਲ ਹਸਪਤਾਲ ਕੋਲ ਦਾਸਪੁਰ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀਗਾ ਤੇ ਜਦੋਂ ਇੱਥੇ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ ਉਹਦੀ ਕੰਡੀਸ਼ਨ ਜਿਹੜੀ ਕਾਫੀ ਖਰਾਬ ਸੀ ਇਹਨੂੰ ਸੱਪ ਨੇ ਵੱਢਿਆ ਸੀਗਾ 4-5 ਘੰਟੇ ਇਸ ਸੀਜ਼ ਨੂੰ ਹੋ ਚੁੱਕੇ ਸੀਗੇ ਜ਼ਹਿਰ ਦੀ ਜਿਹੜੀ ਸੀ ਜ਼ਹਿਰ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਪੇਸ਼ੈਂਟ ਜਦੋਂ ਇੱਥੇ ਆਇਆ ਸਾਡੇ ਕੋਲ ਤੇ ਇੱਕਦਮ ਆ ਕੇ ਕੋਲੈਪਸ ਕਰ ਗਿਆ ਤੇ ਬੀਪੀ ਪਲਸਟ ਰੇਟ ਸੀ ਬਿਲਕੁਲ ਉੱਡ ਗਿਆ ਬਿਲਕੁਲ ਅਨਰੀਕੋਰਡੇਬਲ ਸੀਗਾ ਇੱਕ ਆਪਾਂ ਕਹਿ ਲਈਏ ਕਿ ਪੇਸ਼ੈਂਟ ਇੱਕ ਵਾਰੀ ਰੱਬ ਨੂੰ ਪਹੁੰਚ ਗਿਆ ਸੀਗਾ ਬਟ ਜਿਹੜੀ ਸਾਡੀ ਟੀਮ ਸੀਗੀ ਇੱਥੇ ਸਿਵਲ ਹਸਪਤਾਲ ਦਾ ਸਪੋਰਟ ਦੀ ਐਮਓ ਸੀਗਾ ਡਾਕਟਰ ਕਮਰਪਾਲ ਸਿੰਘ ਜੀ ਆਪਣੇ ਐਨੈਸਥੈਟਿਸਟ ਸੀ ਡਾਕਟਰ ਜੀਵਨ ਜਿਹਨਾਂ ਨੇ ਇੱਕਦਮ ਸਾਰੇ ਸਟਾਫ ਨੇ ਪਹੁੰਚ ਕੇ ਸਟਾਫ ਨਰਸਿਸ ਨੇ ਆ ਕੇ ਇੱਥੇ ਇੱਕਦਮ ਪੇਸ਼ੈਂਟ ਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ ਅਸੀਂ ਪੇਸ਼ੈਂਟ ਦਾ ਜੀ 1 ਘੰਟੇ ਵਾਸਤੇ ਸੀਪੀਆਰ ਕੀਤਾ ਕਾਰਡੀਓ ਪਲਮਨਰੀ ਰੈਸਸਿਟੇਸ਼ਨ ਜਿਹਦੇ ਨਾਲ ਕਿ ਪੇਸ਼ੈਂਟ ਦੇ ਨਾਲ ਉਹਨੂੰ ਆਪਾਂ ਟਿਊਬ ਪਾ ਦਿੱਤੀ ਗਲੇ ਦੇ ਵਿੱਚ ਕਿ ਉਹਨੂੰ ਸਾਹ ਜਿਹੜਾ ਆਰਟੀਫੀਸ਼ੀਅਲ ਆਪਾਂ ਦੇਈ ਜਾਈਏ ਇਹ ਕਰਨ ਦੇ ਨਾਲ ਪੇਸ਼ੈਂਟ ਜਿਹੜਾ ਥੋੜਾ ਮਤਲਬ ਵਾਪਿਸ ਆ ਗਿਆ ਸੀਗਾ ਬਾਾਕੀ ਅਸੀਂ ਪੇਸ਼ੈਂਟ ਨੂੰ ਜਿਹੜਾ ਬਾਅਦ ਵਿੱਚ ਜਦੋਂ ਵੈਂਟੀਲੇਟਰ ਦੀ ਸਹੂਲਤ ਸਾਡੇ ਸਿਵਲ ਹਸਪਤਲ 'ਨਾ ਹੋਣ ਕਰਕੇ ਅਸੀਂ ਇਹਨੂੰ ਪੇਸ਼ੈਂਟ ਨੂੰ ਕੋ ਨਾਨਕਾ ਹਸਪੀਟਲ ਅੰਮ੍ਰਿਤਸਰ ਵਾਸਤੇ ਰੈਫਰ ਕਰ ਦਿੱਤਾ ਸੀਗਾ ਬਾਕੀ ਮੇਰੀ ਲੋਕਾਂ ਸਲੋਤਿਆ ਨੂੰ ਸਾਡੀ ਇਹੀ ਮਤਲਬ ਹੈਗੀ ਆ ਜੀ ਕਿ ਬੇਨਤੀ ਆ ਕਿ ਪੇਸ਼ੈਂਟ ਜਿਹੜੇ ਹੈਗੇ ਨੇ ਸੱਪ ਵੱਡੇ ਦੇ ਕੋਈ ਝਾੜ ਫੂਕ ਜਾਂ ਕੋਈ ਬੂੰਦਾਂ ਵੱਲ ਨਾ ਜਾਣ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਇਸ ਸੇਂਹ ਦਾ ਪ੍ਰੋਪਰ ਇਲਾਜ ਹੈਗਾ ਇਹਦੇ ਵਾਸਤੇ ਐਂਟੀ ਸਨੇਕ ਵੈਨਮ ਚੱਲਦਾ ਜੇ ਇਹ ਹੁੰਦਾ ਜ਼ਹਿਰ ਨੂੰ ਕੱਟਣ ਵਾਲੀ ਦਵਾਈ ਜਿਹੜੀ ਕਿ ਸਾਡੇ ਕੋਲ ਅਵੇਲੇਬਲ ਹੈਗੀ ਸਿਵਲ ਹਸਪੀਟਲ ਕੋ ਦਾਸਫੁੱਦ ਦੇ ਵੇਥੇ ਤੁਸੀਂ ਜਦੋਂ ਮਰਜ਼ੀ ਆਓ ਜੋ ਵੀ ਤੁਹਾਡਾ ਵਧੀਆ ਤੋਂ ਵਧੀਆ ਟ੍ਰੀਟਮੈਂਟ ਹੋ ਸਕਦਾ ਹੋਏਗਾ ਆਪਾਂ ਇੱਥੇ ਜ਼ਰੂਰ ਪਹਿਲ ਦੇ ਅਧਾਤੇ ਕੀਤਾ ਜਾਵੇਗਾ ਜੀ ਤੇ ਬਸ ਇਹੀ ਮੇਰੀ ਸੋਤਿਆਂ ਨੂੰ ਹੈਗੀ ਆ ਕਿ ਪਲੀਜ਼ ਇ리에 ਧਿਆਨ ਰੱਖੋ ਝਾੜ ਫੂਕ ਵੱਲ ਨੂੰ ਨਾ ਪਿਆ ਕਰੋ